ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਏ। ਬੀਤੇ ਕੁਝ ਦਿਨ ਪਹਿਲਾਂ ਵਿਧਾਨ ਸਭਾ ਸੈਸ਼ਨ ਦੇ ਵਿੱਚ ਕੈਬਨਿਟ ਮੰਤਰੀ Aman Arora ਵੱਲੋਂ ਫਰੀਦਕੋਟ ਦੇ ਘੋਲੂ ਨਾਮੀ ਵਿਅਕਤੀ ਦਾ ਇੱਕ ਮਸਲਾ ਚੁੱਕਿਆ ਗਿਆ ਸੀ, ਕਿਉਂਕਿ ਫਰੀਦਕੋਟ ਦੇ ਵਿਧਾਇਕ ਗੁਰਦੇਵ ਸਿੰਘ ਸੇਖੋਂ ਵੱਲੋਂ ਇਹ ਮਸਲਾ ਉਹਨਾਂ ਦੇ ਧਿਆਨ ਵਿੱਚ ਲਿਆਂਦਾ ਗਿਆ ਸੀ ਅਤੇ ਉਸ ਤੋਂ ਬਾਅਦ ਇਹ ਮਸਲਾ ਵਿਧਾਨ ਸਭਾ ਸੈਸ਼ਨ ਵਿੱਚ ਚੱਲਿਆ ਸੀ, ਜਿਸ ਨੂੰ ਲੈ ਕੇ ਕਾਫੀ ਚਰਚਾ ਵੀ ਹੋਈ ਸੀ ਅਤੇ ਜੋ ਉਸ ਘੋਲੂ ਵਿਅਕਤੀ ਨੂੰ ਸਰਟੀਫਿਕੇਟ ਚਾਹੀਦਾ ਸੀ, ਉਹ ਹਾਲਾਂਕਿ ਉਸ ਤੋਂ ਬਾਅਦ ਸਰਟੀਫਿਕੇਟ ਮਿਲ ਚੁੱਕਿਆ ਹੈ, ਪਰ ਹਾਲੇ ਤੱਕ ਉਸ ਦਾ ਜੋ ਅਸਲ ਮਸਲਾ ਹੈ ਉਹ ਹਾਲੇ ਤੱਕ ਹੱਲ ਨਹੀਂ ਹੋਇਆ। ਦਰਅਸਲ ਇਸ ਮਾਮਲੇ ਦੇ ਵਿੱਚ ਪਰਮਜੀਤ ਸਿੰਘ ਘੋਲੂ ਨੂੰ ਘੱਟ ਆਮਦਨ ਵਾਲਾ ਸਰਟੀਫਿਕੇਟ ਚਾਹੀਦਾ ਸੀ ਅਤੇ ਉਸ ਵੱਲੋਂ ਆਪਣੇ ਭਰਾ ਦੀ ਪੈਨਸ਼ਨ ਲਗਵਾਉਣੀ ਸੀ, ਜਿਸ ਕਾਰਨ ਉਸ ਨੂੰ ਇਹ ਸਰਟੀਫਿਕੇਟ ਚਾਹੀਦਾ ਸੀ। ਫਿਲਹਾਲ ਇਹ ਸਰਟੀਫਿਕੇਟ ਉਸ ਨੂੰ ਮਿਲ ਚੁੱਕਿਆ ਹੈ, ਪਰ ਹਾਲੇ ਤੱਕ ਜਿਹੜੀ ਪੈਨਸ਼ਨ ਨਹੀਂ ਲੱਗੀ। ਪਰਮਜੀਤ ਸਿੰਘ ਘੋਲੂ ਦੇ ਮੁਤਾਬਕ ਉਸ ਦੇ ਪਿਤਾ ਸਰਕਾਰੀ ਸਕੂਲ ਦੇ ਵਿੱਚ ਪੀਅਨ ਸਨ ਅਤੇ ਉਹਨਾਂ ਦੀ ਜੋ ਪੈਨਸ਼ਨ ਹੈ ਉਹਨਾਂ ਵੱਲੋਂ ਦੀ ਲਗਵਾਈ ਜਾਣੀ ਸੀ, ਕਿਉਂਕਿ ਕਿਉਂਕਿ ਉਹ ਮਾਨਸਿਕ ਤੌਰ ਤੇ ਠੀਕ ਨਹੀਂ ਹਨ ਅਤੇ ਉਹਨਾਂ ਦਾ ਗੁਜ਼ਾਰਾ ਕਰਨਾ ਔਖਾ ਹੈ। ਇਸ ਵੱਲੋਂ ਉਸ ਵੱਲੋਂ ਇਹ ਪੈਨਸ਼ਨ ਅਪਲਾਈ ਕੀਤੀ ਜਾਣੀ ਸੀ, ਪਰ ਉਸ ਨੂੰ ਇਹ ਪੈਨਸ਼ਨ ਨਹੀਂ ਦਿੱਤੀ ਜਾ ਰਹੀ। ਜਦੋਂ ਇਸ ਸਬੰਧ ਦੇ ਵਿੱਚ ਫਰੀਦਕੋਟ ਦੇ ਡਿਪਟੀ ਕਮਿਸ਼ਨਰ ਮੈਡਮ ਪੂਨਮਜੀਤ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਜਿਹੜਾ ਇਹ ਸਰਟੀਫਿਕੇਟ ਮੰਗ ਰਹੇ ਹਨ ਉਹ ਉਸ ਕੈਟਾਗਰੀ ਵਿੱਚ ਨਹੀਂ ਆਉਂਦੇ, ਜਿਸ ਕਾਰਨ ਉਹਨਾਂ ਨੂੰ ਇਹ ਸਰਟੀਫਿਕੇਟ ਨਹੀਂ ਦਿੱਤਾ ਜਾ ਰਿਹਾ। ਫਿਲਹਾਲ ਉਹਨਾਂ ਨੂੰ ਸਿਰਫ ਇੱਕ ਮੈਡੀਕਲ ਸਹੂਲਤਾਂ ਜੋ ਪ੍ਰਸ਼ਾਸਨ ਵੱਲੋਂ ਜੋ ਵੀ ਮਦਦ ਹੋਵੇਗੀ ਉਹ ਕੀਤੀ ਜਾਵੇਗੀ। ਤੁਸੀਂ ਵੀ ਸੁਣੋ ਇਸ ਬਾਰੇ ਵਿੱਚ ਹੋਰ ਕੀ ਗੱਲਬਾਤ ਸਾਂਝੀ ਕੀਤੀ ਪਰਮਜੀਤ ਸਿੰਘ ਘੋਲੂ ਨੇ। ਹੁਣ ਦੇਖਣਾ ਆਉਣ ਵਾਲੇ ਸਮੇਂ ਦੇ ਵਿੱਚ ਪਰਮਜੀਤ ਸਿੰਘ ਘੋਲੂ ਦਾ ਜੇ ਮਸਲਾ ਕੈਬਨਿਟ ਮੰਤਰੀ ਵੱਲੋਂ ਵਿਧਾਨ ਸਭਾ ਸੈਸ਼ਨ ਵਿੱਚ ਚੁੱਕਿਆ ਜਾਂਦਾ ਸੀ, ਹੁਣ ਉਸ ਨੂੰ ਉਸ ਦੀ ਪੈਨਸ਼ਨ ਆ ਉਹ ਮਿਲਦੀ ਹੈ ਜਾਂ ਨਹੀਂ, ਕਿਉਂਕਿ ਪ੍ਰਸ਼ਾਸਨ ਮੈਡੀਕਲ ਸਹੂਲਤਾਂ ਦੇਣ ਦੀ ਗੱਲ ਕਹਿ ਰਿਹਾ ਹੈ।
ਸਾਡੇ ਬਾਪੂ ਜੀ ਨਾ ਵੀ ਸਰਕਾਰੀ ਗਵਰਨਮੈਂਟ ਚ ਬਲਵੀਰ ਸਕੂਲ ਚ ਪੀਐਨ ਸੀਗੇ ਤੇ ਉੱਥੋਂ ਰਿਟਾਇਰਮੈਂਟ ਹੋ ਗਏ ਸੀਗੇ। ਸਾਡੇ ਛੋਟੇ ਹੁੰਦੇ ਤੇ ਸਾਡੀ ਮਾਤਾ ਜੀ ਦੀ ਡੈਥ ਹੋ ਗਈ ਸੀ। ਸਾਡੀ ਇੱਕ ਭੈਣ ਉਹ ਵਿਆਹੀ ਗਈ ਆ। ਮੇਰੇ ਤਿੰਨ ਭਰਾ ਸੀਗੇ, ਉਹ ਤਿੰਨੇ ਕੇ ਮੈਂਟਲ ਆ, ਠੀਕ ਹੈ ਨਾ ਜੀ। ਤੇ ਇੱਕ ਤਾਂ ਜਸਵੀਰ ਸਿੰਘ ਬਾਹਲੇ ਮੈਂਟਲ ਆ ਤੇ ਉਹ ਲੈਟਰਿਨ ਬਾਥਰੂਮ ਵਿੱਚ ਹੀ ਕਰ ਦਿੰਦੇ ਹੈਗੇ ਆ। ਉਹਨਾਂ ਦੀ ਪੈਨਸ਼ਨ ਉਹਨਾਂ ਦੇ ਨਾਲ ਉਹਨਾਂ ਨੂੰ ਲੱਗ ਸਕਦੀ ਆ। ਉਹਨਾਂ ਦੀ ਜਿਹੜੀ ਡੈਡੀ ਜੀ ਦੀ ਕਾਪੀ ਸੀ, ਉਹਦੇ 'ਚ ਜਸਵੀਰ ਸਿੰਘ ਨਾਮ ਵੀ ਲਿਖਾਇਆ। ਤੇ ਫਿਰ ਅਸੀਂ ਦੂਜੇ ਵਾਸਤੇ ਪੈਨਸ਼ਨ ਲਾਉਣ ਵਾਸਤੇ ਦਫ਼ਤਰ 'ਚ ਤੁਰੇ ਫਿਰਦੇ ਰਹੇ ਕਾਫੀ ਲੰਮੇ ਸਮੇਂ ਤੋਂ, ਤੇ ਅਫਸਰ ਕੋਈ ਹਿਸਾਬ ਕਿਤਾਬ ਨਹੀਂ ਲਾ ਰਹੇ। ਕੋਈ ਕਹਿੰਦਾ ਸੀ ਜ਼ੀਰੋ ਇਨਕਮ ਦਾ ਸਰਟੀਫਿਕੇਟ ਲੈ ਕੇ ਆਓ ਜੀ, ਕਿਉਂਕਿ ਜ਼ੀਰੋ ਇਨਕਮ ਦਾ ਸਰਟੀਫਿਕੇਟ ਬਣਦਾ ਸੀ, ਅਫਸਰ ਬਣਾ ਕੇ ਦਿੰਦੇ ਹੀ ਨਹੀਂ ਸੀ ਜੀ। ਫਿਰ ਸੇਖੋਂ ਸਾਹਿਬ ਕੋਲ ਗਏ ਅਸੀਂ, ਸੇਖੋਂ ਸਾਹਿਬ ਨੇ ਉਹ ਮੁੱਦਾ ਵਿਧਾਨ ਸਭਾ 'ਚ ਰੱਖਿਆ ਤੇ ਸਾਨੂੰ ਅਠਤਾਲੀ ਘੰਟੇ ਦੇ ਵਿੱਚ ਉਹ ਨੋ ਇਨਕਮ ਦਾ ਸਰਟੀਫਿਕੇਟ ਮਿਲ ਗਿਆ, ਠੀਕ ਹੈ ਜੀ। ਤੇ ਹੁਣ ਉਹ ਕਹਿੰਦੇ ਵੀ ਗਾਰਡੀਅਨ ਸਰਟੀਫਿਕੇਟ ਲੱਗਦਾ ਹੁੰਦਾ, ਜਿਹੜਾ ਕਿ ਡੀਸੀ ਨੇ ਬਣਾ ਕੇ ਦੇਣਾ ਹੁੰਦਾ। ਪਹਿਲਾਂ ਅਸੀਂ ਕੋਰਟ 'ਚ ਗਏ, ਕੋਰਟ 'ਚ ਉੱਥੇ ਕੇਸ ਕੀਤਾ ਸੀ। ਕੋਰਟ ਵਾਲੇ ਕਹਿੰਦੇ ਵੀ ਜੀ ਇਹ ਤਾਂ ਡੀਸੀ ਨੂੰ ਪਾਵਰਾਂ ਮਿਲ ਗਈਆਂ, ਡੀਸੀ ਨੇ ਬਣਾ ਕੇ ਦੇਣਾ। ਤੇ ਜਿਹੜੇ ਡਾਕਟਰ ਸਿਵਲ ਹਸਪੀਟਲ ਵਾਲੇ ਆ, ਉਹਨਾਂ ਨੇ ਸਰਟੀਫਿਕੇਟ ਤੇ ਬਾਈ ਦੀ ਜਿਹੜੀ ਮੈਂਟਲੀ ਹਾਲਤ ਆ ਉਹ ਪਚੱਤਰ ਪਰਸੈਂਟ ਲਿਖਤੀ।
ਤੇ ਉਹ ਕਹਿੰਦੇ ਜੀ ਇਹਨਾਂ ਨੂੰ ਐਮ ਆਰ ਲਿਖਾ ਕੇ ਲੈ ਕੇ ਆਓ। ਡੀਸੀ ਸਾਹਿਬ ਦੇ ਜਿਹੜੇ ਹੁੰਦੇ, ਉਹ ਕਹਿੰਦੇ ਵੀ ਇਹਨਾਂ ਦਾ ਗਾਰਡੀਅਨ ਫੇਰ ਬਣੂਗਾ। ਮੈਂ ਡੀਸੀ ਸਾਹਿਬ ਕੋਲ ਗਿਆ ਤੇ ਉਹ ਕਹਿੰਦੇ ਜੀ ਅਸੀਂ ਬੋਰਡ ਬਾਤਾ। ਬੋਰਡ ਵਾਲਿਆਂ ਨੇ ਉਹਨਾਂ ਨੇ ਉਧਰ ਮੈਡੀਕਲ ਭੇਜਤਾ ਜੀ ਮੈਨੂੰ, ਤੇ ਮੈਡੀਕਲ ਵਾਲੇ ਕਹਿੰਦੇ ਜੀ ਅਸੀਂ ਨਹੀਂ ਬਣਾਉਣਾ, ਉਹ ਸਿਵਲ ਹਸਪੀਟਲ ਵਾਲਿਆਂ ਨੇ ਬਣਾਉਣਾ। ਉਹ ਮੈਨੂੰ ਜੀ ਉੱਥੇ ਤੇ ਇਸ ਤਰ੍ਹਾਂ ਹੀ ਚੱਕਰਾਂ 'ਚ ਤੋਰੀ ਫਿਰਦੇ ਆ ਵੀ ਜਾਣੀ ਕਿ ਗਵਰਨਮੈਂਟ ਤਾਂ ਕਹਿੰਦੀ ਵੀ ਪੈਨਸ਼ਨ ਇਹਨਾਂ ਨੂੰ ਦੇ ਦਿਓ। ਸਿੱਖ ਸਾਹਿਬ ਨੇ, ਮਾਨ ਸਾਹਿਬ ਸਰਕਾਰ ਤਾਂ ਕਹਿੰਦੀ ਵੀ ਪੈਨਸ਼ਨ ਜਿਹੜੀ ਬਣਦੀ ਹੈਗੀ ਆ, ਉਹਦੇ ਅਮਨ ਅਰੋੜਾ ਜੀ ਨੇ ਕਿਹਾ ਵੀ ਇਹਨਾਂ ਨੂੰ ਪੈਨਸ਼ਨ ਦਿਓ, ਅਪ੍ਰੈਲ 'ਚ ਦੇਣੀ ਚਾਹੀਦੀ ਆ। ਪਰ ਹੁਣ ਸਾਨੂੰ ਕੋਈ ਕਾਗਜ਼ ਹੀ ਨਹੀਂ ਬਣਾ ਕੇ ਦੇ ਰਿਹਾ। ਮੈਨੂੰ ਕਿੰਨੇ ਦਿਨ ਹੋ ਗਿਆ, ਦਸ ਦਿਨ ਹੋ ਗਿਆ। ਮੈਂ ਸਵੇਰੇ ਜਾਂਦਾ ਹੈਗਾ ਤੇ ਸ਼ਾਮ ਨੂੰ ਮੁੜ ਆਉਂਦਾ ਹੈਗਾ। ਇੱਕ ਮੈਂ ਪ੍ਰਾਈਵੇਟ ਨੌਕਰੀ ਕਰਦਾ ਹੈਗਾ, ਸਾਡੇ ਘਰ ਦੇ ਵਿੱਚ ਹੋਰ ਕੋਈ ਕਮਾਉਣ ਵਾਲਾ ਹੈ ਨਹੀਂ, ਨਾ ਸਾਡੇ ਕੋਲ ਕੋਈ ਆਮਦਨ ਹੈਗੀ ਹੈ, ਕੋਈ ਪੈਲੀ ਪੂਲੀ ਕੁਛ ਨਹੀਂ ਹੈਗਾ। ਇੱਕ ਸਿਰਫ ਸਾਡਾ ਘਰ ਦਾ ਘਰ ਹੈਗਾ ਦਸ ਮਰਲੇ ਦੇ, ਜੋ ਕਿ ਹਾਲਤ ਤੁਸੀਂ ਵੇਖ ਹੀ ਲਿਆ ਕਿੰਨਾ ਪੁਰਾਣਾ ਬਣਿਆ ਹੋਇਆ। ਉਹ ਪਿਛਲੀ ਛੱਤਾਂ ਵੀ ਡਿੱਗਣ ਵਾਲੀਆਂ ਸਾਡੀਆਂ। ਤੇ ਕਿਰਪਾ ਕਰਕੇ ਵੀ ਅਫਸਰਾਂ ਨੂੰ ਚਾਹੀਦਾ ਵੀ ਸਾਡਾ ਇਹ ਕੰਮ ਕਰਨਾ ਚਾਹੀਦਾ। ਅਸੀਂ ਤਾਂ ਸਿੱਖ ਸਾਹਿਬ ਕੋਲ ਬੇਨਤੀ ਕਰਦੇ ਵੀ ਉਹ ਸਾਡੀ ਹੈਲਪ ਰੱਜੀ ਕਰਨ, ਜਿਵੇਂ ਕਿ ਉਹਨਾਂ ਨੇ ਪਹਿਲੋਂ ਕੀਤੀ ਆ।